ਮੇਰਾ ਨਾਮ ਪ੍ਰਦੀਪ ਮਾਰਾ ਹੈ ਮੇਰੀ ਉਮਰ 69 ਸਾਲ ਦੀ ਹੈ ਮੈਂ ਕਾਫੀ ਪਰੇਸ਼ਾਨ ਸੀ 10 ਸਾਲ ਅੱਜ ਤੋਂ 10 ਸਾਲ ਪਹਿਲਾਂ ਤੇ ਮੈਨੂੰ ਗਠੀਆ ਦੀ ਪ੍ਰੋਗਰਾਮ ਹੋ ਗਈ ਤੇ ਮੈਂ ਕਈ ਜਗ੍ਹਾ ਤੇ ਗਿਆ ਕਈ ਡਾਕਟਰ ਨੂੰ ਦਿਖਾਇਆ ਇੱਥੇ ਜਲੰਧਰ ਗਿਆ ਚੰਡੀਗੜ੍ਹ ਗਿਆ ਇੱਥੇ ਵੀ ਮੇਰੇ ਆਣੇ ਤੇ ਕਈ ਨੂੰ ਦਿਖਾਇਆ ਤੇ ਮੈਨੂੰ ਹੁਣੇ ਆਰਾਮ ਨਹੀਂ ਆਇਆ ਮੈਂ ਆਪਣਾ ਪਰੇਸ਼ਾਨੀ ਦੂਸਰੇ ਕਿਸੇ ਬੰਦੇ ਨੂੰ ਦੱਸੀ ਆਪਣੇ ਦੋਸਤਾਂ ਨੂੰ ਦੱਸੀ ਮਿੱਤਰਾਂ ਨੂੰ ਦੱਸੀ ਉੱਥੋਂ ਮੈਨੂੰ ਡਾਕਟਰ ਸ਼ਰਦਾ ਜੀ ਆਜੂ ਵੈਦਿਕ ਇਹਨਾਂ ਦਾ ਪਤਾ ਲੱਗਿਆ ਇਹਨਾਂ ਕੋਲ ਫਿਰ ਮੈਂ ਗਿਆ ਉੱਥੇ ਪਰਨਾ ਤਾਂ ਦੇਖਿਆ ਬਹੁਤ ਰਸ਼ੀਆ ਬੰਨਾ ਰਸ਼ ਘਟੋ ਘਟ 100 150 ਬੰਦਾ ਬੈਠਾ ਮੈਂ ਤਾਂ ਮੁਰਨ ਲੱਗਿਆ ਸੀ ਫਿਰ ਮੈਂ ਡਾਕਟਰ ਸਾਹਿਬ ਕੋਲ ਗਿਆ ਸ਼ਰਦਾ ਜੀ ਕੋਲ ਉਹਨਾਂ ਨੇ ਮੈਨੂੰ ਚੈੱਕ ਅਪ ਕੀਤਾ ਉਹਨਾਂ ਨੇ ਚੈੱਕ ਕਰਵਾਏ ਹਾਲੇ ਯਾਰੀ ਚੈਕ ਕਰਵਾਇਆ ਉਹ ਟੈਸਟ ਦੇ ਦੀ ਰਿਪੋਰਟ ਦੇ ਵਿੱਚ ਮੈਨੂੰ ਉਹੀ ਗਟੀਆਂ ਦੀ ਸ਼ਿਕਾਇਤ ਆਈ ਫਿਰ ਉਹਨਾਂ ਨੇ ਮੈਨੂੰ 15 ਦਿਨ ਦੀ ਦਵਾਈ ਦਿੱਤੀ 15 ਦਿਨ ਦੀ ਦਵਾਈ ਲੈਣ ਤੋਂ ਬਾਅਦ ਉਹ ਫੇਰ ਜਦ ਨਾਲ 5 ਦਿਨ ਵਿੱਚ ਗੈਪ ਮਾਰਿਆ ਫਿਰ 5 ਦਿਨਾਂ ਬਾਅਦ ਮੈਂ ਫਿਰ ਉੱਥੇ ਚਲਾ ਗਿਆ ਫਿਰ ਇਹਨਾਂ ਨੇ ਮੈਨੂੰ 1 ਮਹੀਨੇ ਦੀ ਦਵਾਈ ਦਿੱਤੀ ਵੀ ਤੁਸੀਂ ਪ੍ਰਦੀਪ ਕੁਮਾਰ ਜੀ ਇਹ ਖਾ ਕੇ ਦੇਖੋ 3-4 ਮਹੀਨੇ ਫਿਰ ਮੈਨੂੰ ਦਵਾਈ ਉਹਨਾਂ ਨੇ ਹੋਰ ਦਿੱਤੀ ਉਹ ਮੈਨੂੰ ਪਰਮਾਤਮਾ ਮੈਨੂੰ ਆਰਾਮ ਆਰਾਮ ਤਾਂ ਆ ਗਿਆ ਮੈਂ ਪਹਿਲਾਂ ਗਠੀਏ ਤੋਂ ਬਹੁਤ ਪਰੇਸ਼ਾਨ ਸੀਗਾ ਮੈਂ ਕੋਈ ਚੀਜ਼ ਨਹੀਂ ਸੀ ਚੱਕ ਸਕਦਾ ਮੈਂ 2 ਸਾਲ ਬਾਅਦ ਵੀ ਹੁਣ ਵੀ 2 ਸਾਲ ਹੋ ਗਏ ਮਤਲਬ ਦੇਖਿਆ ਮੈਨੂੰ ਹੁਣ ਕੋਈ ਸ਼ਿਕਾਇਤ ਨਹੀਂ ਹੈ ਮੇਰੀਆਂ ਉਂਗਲਾਂ ਵੀ ਠੀਕ ਹੈ ਹੁਣ ਕੋਈ ਮੈਨੂੰ ਗਠੀਆ ਨਹੀਂ ਆ ਦੇਖੋ ਮੇਰਾ ਬਿਲਕੁਲ ਹੱਥ ਆਵੇ ਮੁੜਦੇ ਵੀ ਆ ਬਿਲਕੁਲ ਸਹੀ ਹੈ ਆ ਤੋਣ ਵੀ ਠੀਕ ਆ ਆ ਵੀ ਠੀਕ ਆ ਕੋਈ ਪ੍ਰੋਬਲਮ ਨੋ ਪ੍ਰੋਬਲਮ ਇਹਨਾਂ ਨੇ ਬਹੁਤ ਮੇਰੀ ਕੇਅਰ ਕੀਤੀ ਤੇ ਮੈਂ ਨਾਲ ਸਾਧ ਜਿੰਨ ਤਨਵਾਦ ਕਰਦਾ